ਪੰਜਾਬ ਸਰਕਾਰ ਟੂਰਿਜ਼ਮ ਡਿਪਾਰਟਮੈਂਟ ਵੱਲੋਂ ਰੰਗਲਾ ਪੰਜਾਬ ਇੱਕ ਕਾਰਜਕ੍ਰਮ ਦਾ ਆਯੋਜਨ ਕੀਤਾ ਗਿਆ ਹੈ 23 ਤਰੀਕ ਤੋਂ। ਉਸੇ ਕੜੀ ਦੇ ਵਿੱਚ ਅੱਜ 25 ਤਰੀਕ ਨੂੰ Marathon ਦਾ ਆਯੋਜਨ ਕੀਤਾ ਗਿਆ ਹੈ ਔਰ ਅਸੀਂ ਸਾਰੇ ਮਿਲ ਕੇ, ਤੁਸੀਂ ਦੇਖ ਸਕਦੇ ਹੋ ਬੱਚਿਆਂ ਦੇ ਵਿੱਚ ਉਤਸ਼ਾਹ ਕਿੰਨਾ ਹੈ। ਤੇ ਅੱਜ ਦਾ ਜਿਹੜਾ Marathon ਹੈ, ਆਪਣੀ ਸਿਟੀ ਨੂੰ ਸਮਰਪਿਤ ਹੈ ਔਰ ਵਿਸ਼ੇਸ਼ ਕਰਕੇ ਇਸ ਕਾਰਜਕ੍ਰਮ ਦਾ ਆਯੋਜਨ ਆਪਣੇ ਵਿਰਸੇ ਨੂੰ ਸੰਭਾਲਣ ਵਾਸਤੇ ਕੀਤਾ ਗਿਆ ਹੈ। ਤੇ ਮੈਂ ਸਾਰਿਆਂ ਨੂੰ ਵਧਾਈ ਦੇਵਾਂਗਾ। ਪੰਜਾਬ ਸਰਕਾਰ, ਟੂਰਿਜ਼ਮ ਡਿਪਾਰਟਮੈਂਟ, ਸਾਡੇ ਆਰ.ਕੇ. ਪੋਪਲੀ ਸਾਹਿਬ ਆਏ ਨੇ, ਸੀਨੀਅਰ ਅਫਸਰ ਨੇ ਟੂਰਿਜ਼ਮ ਡਿਪਾਰਟਮੈਂਟ ਦੇ ਵਿੱਚ, ਔਰ ਅਰਸ਼ਦੀਪ ਸਿੰਘ ਜੀ ਨੇ ਜੋ ਸਾਡੇ ਆਰਟੀਏ ਸਾਹਿਬ ਨੇ, ਇਹਨਾਂ ਨੇ ਇਹ ਸਾਰਾ ਆਯੋਜਨ ਕੀਤਾ ਹੋਇਆ ਹੈ। ਸਾਰਿਆਂ ਨੂੰ ਮੈਂ ਵਧਾਈ ਦੇਵਾਂਗਾ ਔਰ ਵਿਸ਼ੇਸ਼ ਕਰਕੇ ਜੋ ਬੱਚੇ ਇਹਦੇ ਵਿੱਚ ਪਾਰਟਿਸਿਪੇਟ ਕਰ ਰਹੇ ਨੇ, ਉਹਨਾਂ ਨੂੰ ਵੀ ਵਧਾਈ। ਔਰ ਅਸੀਂ ਸਾਰੇ ਮਿਲ ਜੁਲ ਕੇ ਆਪਣਾ ਵਧੀਆ, ਮਤਲਬ ਸਾਫ਼ ਸੁਥਰਾ ਔਰ ਵਧੀਆ ਸ਼ਹਿਰ ਬਣਾਉਣਾ ਹੈ ਅੰਮ੍ਰਿਤਸਰ ਨੂੰ, ਤੇ ਵਧੀਆ ਪੰਜਾਬ, ਵਧੀਆ ਦੇਸ਼ ਬਣਾਉਣਾ ਹੈ। Thank you very much.
ਸਾਡੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦਾ ਇਹ ਸੁਪਨਾ ਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ। ਸੋ ਉਸੇ ਸਿਲਸਿਲੇ 'ਚ ਅੰਮ੍ਰਿਤਸਰ ਸ਼ਹਿਰ ਵਾਸੀ ਬੜੇ ਭਾਗਾਂ ਵਾਲੇ ਨੇ ਕਿ ਸਾਨੂੰ ਇਹ 7 ਦਿਨਾਂ ਦਾ ਰੰਗਲਾ ਪੰਜਾਬ ਮੇਲਾ ਮਿਲਿਆ। 23 ਤਰੀਕ ਤੋਂ ਲੈ ਕੇ 29 ਤਰੀਕ ਤੱਕ ਇਹ ਅੰਮ੍ਰਿਤਸਰ ਦੇ ਵੱਖ-ਵੱਖ ਥਾਵਾਂ ਤੇ ਕਰਵਾਇਆ ਜਾ ਰਿਹਾ। ਪਰਸੋਂ ਇਹਦੀ ਸ਼ੁਰੂਆਤ ਹੋਈ ਸੀ 23 ਤਰੀਕ ਨੂੰ ਤੇ ਖਾਲਸਾ ਕਾਲਜ 'ਚ ਸੁਖਵਿੰਦਰ ਨੇ ਬੜੇ ਖੂਬਸੂਰਤ ਗੀਤ ਆਪਣੇ ਪੇਸ਼ ਕੀਤੇ। ਕੱਲ੍ਹ ਰਾਤੀਂ ਰਣਜੀਤ ਐਵਨਿਊ 'ਚ ਹਰਜੀਤ ਹਰਮਨ ਸੀ। ਅੱਜ ਸ਼ਾਮ ਨੂੰ ਸੂਫੀ ਨਾਈਟ ਹੋਏਗੀ, ਉਹਦੇ 'ਚ ਲਖਵਿੰਦਰ ਵਡਾਲੀ ਆਪਣੇ ਗੀਤ ਪੇਸ਼ ਕਰਨਗੇ। ਇਸੇ ਤਰ੍ਹਾਂ ਹੀ 29 ਤਰੀਕ ਤੱਕ ਵੱਖ-ਵੱਖ ਸਿੰਗਰਸ ਆਪਣੀਆਂ ਜਿਹੜੇ ਗੀਤ ਅੰਮ੍ਰਿਤਸਰ ਵਾਸੀਆਂ ਵਾਸਤੇ ਪੇਸ਼ ਕਰਨਗੇ। ਇਹਦੇ 'ਚ ਸਿਰਫ ਗਿੱਧੇ ਭੰਗੜੇ ਨਹੀਂ, ਸਾਡੀ ਜਿਹੜੀ ਸਰਕਾਰ ਦੀ ਸੋਚ ਹੈ, ਰੰਗਲਾ ਪੰਜਾਬ ਤਾਂ ਹੀ ਬਣ ਸਕਦਾ ਕਿ ਜੇ ਜਿਹੜੇ ਸਾਡੇ ਨੌਜਵਾਨ ਨੇ ਉਹ ਤੰਦਰੁਸਤ ਹੋਣ, ਤੇ ਉਹਨਾਂ ਦੀ ਤੰਦਰੁਸਤੀ ਨੂੰ ਮੁੱਖ ਰੱਖ ਕੇ ਅੱਜ ਇਹ Marathon ਕਰਾਈ ਗਈ ਹੈ। 5 ਕਿਲੋਮੀਟਰ ਦੀ ਇਹ ਦੌੜ, ਉਹਨੂੰ ਹੁਣੇ ਹੀ ਇੱਥੋਂ ਰਵਾਨਾ ਕੀਤਾ ਗਿਆ ਤੇ ਜਦੋਂ ਉਹ ਵਾਪਸ ਆਉਣਗੇ, ਉਹਨਾਂ ਚੋਂ ਪਹਿਲੇ ਪੰਜ ਜਿਹੜੇ ਜੇਤੂ ਹੈ, ਉਹਨਾਂ ਨੂੰ ਇਨਾਮ ਦਿੱਤੇ ਜਾਣਗੇ। ਸੋ ਭਗਵੰਤ ਮਾਨ ਤੇ ਸਾਡੇ ਮੈਡਮ ਸੱਭਿਆਚਾਰਕ ਮਾਮਲਿਆਂ ਦੇ ਮੰਤਰੀ ਅਨਮੋਲ ਗਗਨ ਮਾਨ ਦਾ ਇਹ ਬਹੁਤ ਵਧੀਆ ਉਪਰਾਲਾ ਹੈ ਤੇ ਸਾਰੇ ਅੰਮ੍ਰਿਤਸਰੀ ਵਾਸੀ ਬਹੁਤ ਖੁਸ਼ ਨੇ। ਮੈਂ ਬਾਕੀਆਂ ਨੂੰ ਵੀ ਅਪੀਲ ਕਰਾਂਗਾ ਕਿ ਜਿਹਨਾਂ ਨੂੰ ਇਹਨਾਂ ਪ੍ਰੋਗਰਾਮਾਂ ਬਾਰੇ ਹਾਲੇ ਨਹੀਂ ਪਤਾ, ਉਹ ਸ਼ਾਮ ਨੂੰ ਜ਼ਰੂਰ ਰਣਜੀਤ ਐਵਨਿਊ ਪੰਡਾਲ 'ਚ ਆਉਣ ਤੇ ਰੰਗਾਰੰਗ ਪ੍ਰੋਗਰਾਮਾਂ ਦਾ ਆਨੰਦ ਮਾਣਨ।